ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ OVERTHINKING ਤੇ। OVERTHINKING ਤੇ ਮੈਨੂੰ ਬਹੁਤ ਸਾਰੇ ਮੈਸੇਜ ਆਏ ਮੇਰੀ ਡਿਪਰੈਸ਼ਨ ਵਾਲੀ ਵੀਡੀਓ ਤੇ, ਜਿਹਦੇ ਵਿੱਚ ਸਾਰਿਆਂ ਨੇ ਪੁੱਛਿਆ ਕਿ OVERTHINKING ਅਸੀਂ ਕਿੱਦਾਂ ਘੱਟ ਕਰ ਸਕਦੇ ਹਾਂ। ਤੇ ਉਹਨਾਂ ਦਾ ਅੱਜ ਮੈਂ ਉਹਨਾਂ ਨੂੰ ਕੁਝ ਦੱਸਾਂਗੀ, ਨਿਯਮ ਦੱਸਾਂਗੀ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਆਪਣੀ OVERTHINKING ਘੱਟ ਕਰ ਸਕਦੇ ਹੋ। OVERTHINKING ਹੁੰਦੀ ਕੀ ਆ? OVERTHINKING ਹੁੰਦਾ ਹੈ ਜ਼ਿਆਦਾ ਸੋਚਣਾ, ਲੋੜ ਤੋਂ ਜ਼ਿਆਦਾ ਸੋਚੀ ਜਾਣਾ। ਸੋਚਦੇ ਤਾਂ ਸਾਰੇ ਆ, ਹਨਾ, ਜ਼ਿੰਦਗੀ ਵਿੱਚ, ਆਪਣੀ ਜ਼ਿੰਦਗੀ ਵਿੱਚ ਹਰੇਕ ਕੋਈ ਸੋਚਦਾ, ਜੇ ਨਾ ਸੋਚਾਂਗੇ ਫਿਰ ਤਾਂ ਬਿਲਕੁਲ ਡੈੱਡ ਦਿਮਾਗ, ਹਨਾ। ਪਰ ਲੋੜ ਤੋਂ ਜ਼ਿਆਦਾ ਸੋਚਣਾ, ਸੋਚੀ ਜਾਣਾ, ਸੋਚੀ ਜਾਣਾ, ਉਹ ਵੀ ਬਹੁਤ ਗਲਤ ਆ। ਤੇ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਬਾਕੀ ਮੈਂ ਇਹਦੇ ਵਿੱਚ ਜ਼ਿਆਦਾ ਨਹੀਂ ਦੱਸਾਂਗੀ, ਸਿਰਫ ਦੱਸਾਂਗੀ ਕਿ ਇਹਨੂੰ ਰੋਕ ਕਿੱਦਾਂ ਸਕਦੇ ਹਾਂ, ਕਿਹੜੀਆਂ ਚੀਜ਼ਾਂ ਨਾਲ, ਕਿਹੜੀਆਂ ਗੱਲਾਂ ਨਾਲ ਆਪਾਂ ਇਸ ਨੂੰ ਰੋਕ ਸਕਦੇ ਹਾਂ। ਕਿਉਂਕਿ ਜਦੋਂ ਮੈਨੂੰ ਵੀ ਇਹ ਪ੍ਰੋਬਲਮ ਸੀ, ਡਿਪਰੈਸ਼ਨ, ਐਂਜ਼ਾਈਟੀ ਵਿੱਚ ਜ਼ਿਆਦਾਤਰ OVERTHINKING ਹੁੰਦੀ ਆ, ਤੇ ਉਦੋਂ ਮੈਂ ਕਿਹੜੀਆਂ ਚੀਜ਼ਾਂ ਨੂੰ ਫੋਲੋ ਕੀਤਾ, ਕਿਹੜੀਆਂ ਗੱਲਾਂ ਨੂੰ ਫੋਲੋ ਕੀਤਾ ਜਿਹਦੇ ਨਾਲ ਜਿਹੜੀ ਆ OVERTHINKING ਘੱਟ ਹੋਈ, ਆਪਾਂ ਅੱਜ ਉਸ ਬਾਰੇ ਗੱਲ ਕਰਾਂਗੇ। ਧਿਆਨ ਨਾਲ ਸੁਣਿਓ, ਸਾਰੀ ਵੀਡੀਓ ਦੇਖਿਓ ਐਂਡ ਤੱਕ, ਤੁਹਾਨੂੰ ਤੁਹਾਡੀ OVERTHINKING ਘੱਟ ਕਰਨ ਵਿੱਚ ਇਹ ਵੀਡੀਓ ਤੁਹਾਡੀ ਹੈਲਪ ਕਰੇਗੀ। ਡਿਸਟਰੈਕਸ਼ਨ, ਧਿਆਨ ਵਟਾਉਣਾ। ਰਿਸਰਚ ਦੱਸਦੀ ਆ ਕਿ OVERTHINKING ਨੂੰ ਘੱਟ ਕਰਨ ਦਾ ਬਹੁਤ ਸੋਹਣਾ ਤਰੀਕਾ ਆ ਡਿਸਟਰੈਕਸ਼ਨ, ਧਿਆਨ ਵਟਾਉਣਾ। ਤੇ ਜੇਕਰ ਤੁਸੀਂ ਆਪਣੀ OVERTHINKING ਘੱਟ ਕਰਨਾ ਚਾਹੁੰਦੇ ਹੋ ਤਾਂ ਇਹ ਬਹੁਤ ਵਧੀਆ ਤਰੀਕਾ, ਇਸ ਨੂੰ ਫੋਲੋ ਕਰਿਓ। ਤੇ ਇਹਦੇ ਵਿੱਚ ਪਰ ਇੱਥੇ ਇਹ ਯਾਦ ਰੱਖਿਓ ਕਿ ਧਿਆਨ ਹਰੇਕ ਚੀਜ਼ ਨਾਲ ਨਹੀਂ ਵਟਦਾ। ਧਿਆਨ ਵਟਾਉਣ ਵਾਸਤੇ ਤੁਹਾਡੀ ਸੁਰਤ ਦਾ, ਤੁਹਾਡੇ ਦਿਮਾਗ ਦਾ, ਤੁਹਾਡਾ ਜ਼ੋਰ ਲੱਗਣਾ ਚਾਹੀਦਾ ਆ, ਜਿਹਦੇ ਨਾਲ ਤੁਹਾਡਾ ਜਿਹੜਾ ਪੂਰੇ ਤਰੀਕੇ ਨਾਲ ਦੂਸਰੇ ਪਾਸੇ ਧਿਆਨ ਚਲਾ ਜਾਵੇ। ਇਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਜਿਹੜਾ ਵੀ ਕੰਮ ਕਰਨਾ ਤੁਹਾਨੂੰ ਪਸੰਦ ਆ, ਤੁਹਾਨੂੰ ਕਿਤੇ ਜਾਣਾ ਪਸੰਦ ਆ, ਤੁਸੀਂ ਉੱਥੇ ਚਲੇ ਜਾਓ। ਤੁਹਾਨੂੰ ਮੂਵੀ ਦੇਖਣਾ ਪਸੰਦ ਆ, ਉਹ ਵੇਖ ਲਓ। ਜੇ ਕਿਸੇ ਕੰਮ ਵਿੱਚ ਇੰਟਰਸਟ ਆ, ਕੁਛ ਕੁਕਿੰਗ ਕਰਨਾ ਪਸੰਦ ਆ, ਉਹ ਕਰਨ ਲੱਗ ਜਾਓ। ਇਹਦੇ ਨਾਲ ਜਿਹੜੀ ਆ ਤੁਹਾਡੀ OVERTHINKING ਘੱਟ ਹੋ ਸਕਦੀ ਆ। ਮਾਈਂਡਫੁਲਨੈਸ, ਮਨ ਦੀ ਸ਼ਾਂਤੀ ਦਾ ਆਧਾਰ ਬਣਾਓ। ਜਦੋਂ ਤੁਸੀਂ ਆਪਣੀ ਮਨ ਦੀ ਸ਼ਾਂਤੀ ਦਾ ਕੋਈ ਆਧਾਰ ਬਣਾਓਗੇ ਤਾਂ ਤੁਹਾਡੀ ਜਿਹੜੀ ਸੋਚਣ ਦੀ, ਜਿਹੜੀ ਜ਼ਿਆਦਾ ਸੋਚਦੇ ਹੋ, OVERTHINKING ਕਰਨ ਦੀ ਆਦਤ ਆ, ਉਹ ਆਪਣੇ ਆਪ ਘਟਣੀ ਸ਼ੁਰੂ ਹੋ ਜਾਏਗੀ। ਜਦੋਂ ਤੁਸੀਂ ਦਿਨ ਵਿੱਚ ਪਰਮਾਤਮਾ ਦਾ ਪਾਠ ਕਰੋਗੇ, ਨਾਮ ਜਪੋਗੇ, ਸਿਮਰਨ ਕਰੋਗੇ, ਤਾਂ ਤੁਹਾਡਾ ਕੁਝ ਟਾਈਮ ਲਈ ਜਿਹੜਾ ਧਿਆਨ ਆ ਉਹ ਆਪਣੀਆਂ ਨੈਗੇਟਿਵ ਥਾਟ ਤੋਂ ਘਟ ਕੇ ਜਿਹੜਾ ਪਰਮਾਤਮਾ ਨਾਲ ਜੁੜੇਗਾ ਤੇ ਤੁਹਾਡੇ ਮਨ ਵਿੱਚ ਥੋੜੀ ਹੌਲੀ ਹੌਲੀ ਕਰਕੇ ਜਿਹੜੇ ਆਟੋਮੈਟਿਕਲੀ ਹੀ ਚੰਗੇ ਥਾਟ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਚੀਜ਼ ਜਿਹੜੀ ਆ ਬਹੁਤ ਜ਼ਿਆਦਾ ਸਪੋਰਟ ਕਰਦੀ ਆ OVERTHINKING ਨੂੰ ਘੱਟ ਕਰਨ ਵਾਸਤੇ। ਇਸ ਨੂੰ ਫੋਲੋ ਕਰਕੇ ਵੇਖਿਓ। ਵਾਹਿਗੁਰੂ ਸਿਮਰਨ ਕਰੋ। ਜੇ ਤੁਸੀਂ ਸਿਮਰਨ ਨਹੀਂ ਕਰਨਾ, ਪਾਠ ਨਹੀਂ ਕਰਨਾ, ਤੇ ਫੋਨ ਵਿੱਚ ਕੋਈ ਕੀਰਤਨ ਸੁਣੋ ਜਿਹੜਾ ਤੁਹਾਡੇ ਮਨ ਨੂੰ ਸ਼ਾਂਤੀ ਦੇਵੇ। ਤੇ ਮਾਈਂਡਫੁਲਨੈਸ, ਮਨ ਦੀ ਸ਼ਾਂਤੀ ਦਾ ਆਧਾਰ ਕੋਈ ਨਾ ਕੋਈ ਜ਼ਰੂਰ ਹੋਣਾ ਚਾਹੀਦਾ ਹੈ। ਤਾਂ ਤੁਸੀਂ ਕੁਛ ਨਾ ਕੁਛ ਤਾਂ ਦਿਨ ਵਿੱਚ ਜ਼ਰੂਰ ਇੱਦਾਂ ਦੇ 1-2 ਘੰਟਾ ਕਰਨਾ। ਪਰ ਮੈਂ ਤੁਹਾਨੂੰ ਇੱਥੇ ਸਲਾਹ ਦੇਵਾਂਗੀ ਕਿ ਸਵੇਰੇ ਸ਼ਾਮ, ਮਤਲਬ ਕਿ ਜੇ ਤੁਸੀਂ ਸੱਚੀ ਚਾਹੁੰਦੇ ਹੋ ਨਾ ਕਿ ਇਸ ਪ੍ਰੋਬਲਮ ਵਿੱਚੋਂ ਨਿਕਲ ਜਾਓ, ਤਾਂ ਤੁਹਾਨੂੰ 24 ਘੰਟੇ, ਕਹਿੰਦੇ ਨਾ ਸਵਾਸ ਸਵਾਸ ਸਿਮਰੋ, ਜਦੋਂ ਵੀ ਯਾਦ ਆਏ ਉਦੋਂ ਹੀ, ਮਤਲਬ ਮਨ 'ਚ ਇਹ ਨਹੀਂ ਕਿ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਕੰਮ ਛੱਡ ਕੇ ਜਾਂ ਕੋਈ ਤੁਹਾਡਾ ਨਹੀਂ ਦਿਲ ਕਰ ਰਿਹਾ ਤਾਂ ਤੁਸੀਂ ਬਹਿ ਕੇ ਗੁਟਕਾ ਸਾਹਿਬ ਫੜ ਕੇ ਹੀ ਪਾਠ ਕਰੋ। ਤੁਸੀਂ ਉਦੋਂ ਹੀ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਵਾ, ਕੰਮ ਕਰਦਿਆਂ ਜਾਂ ਕੁਛ ਵੀ ਕਰਦਿਆਂ, ਉਦੋਂ ਹੀ ਸਿਮਰਨ ਕਰਨਾ ਸ਼ੁਰੂ ਕਰ ਦਿਓ। ਕੁਛ ਟਾਈਮ ਲਈ ਪਾਠ ਕਰੋ, ਮਾਈਂਡਫੁਲਨੈਸ, ਮਨ ਦੀ ਸ਼ਾਂਤੀ ਵਾਸਤੇ ਪਾਠ ਕਰੋ, ਸੇਵਾ ਕਰੋ, ਸਿਮਰਨ ਕਰੋ। ਪਰ ਜੇ ਤੁਸੀਂ ਜਲਦੀ ਠੀਕ ਹੋਣਾ ਚਾਹੁੰਦੇ ਹੋ ਤਾਂ ਸਵਾਸ ਸਵਾਸ ਸਿਮਰਨ ਕਰਨਾ ਸ਼ੁਰੂ ਕਰ ਦਿਓ, ਦਿਨਾਂ ਵਿੱਚ ਹੀ ਠੀਕ ਹੋ ਜਾਓਗੇ। OVERTHINKING ਨਾਲ ਡਿਪਰੈਸ਼ਨ ਦੀ ਪ੍ਰੋਬਲਮ ਹੁੰਦੀ ਹੈ ਤੇ ਡਿਪਰੈਸ਼ਨ ਦਾ ਸਭ ਤੋਂ ਵੱਡਾ ਹੱਲ ਇਹੀ ਆ, ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਨਾਲ ਜੁੜਨਾ। ਜਦੋਂ ਤੁਸੀਂ ਉਹਦੇ ਕੋਲ ਜਿਹੜੇ ਪਰਮਾਤਮਾ ਨਾਲ ਤੁਸੀਂ ਜੁੜਦੇ ਹੋ ਨਾ, ਉਸ ਪਰਮਾਤਮਾ ਦੀ, ਹਨਾ, ਸ਼ਕਤੀਸ਼ਾਲੀ ਪਰਮਾਤਮਾ, ਕਿੰਨੀਆਂ ਸ਼ਕਤੀਆਂ ਨੇ ਉਹਦੇ ਕੋਲ, ਉਹਦੇ ਕੋਲ ਕਿੰਨਾ ਕੁਛ ਆ, ਹਨਾ। ਜਦੋਂ ਤੁਸੀਂ ਉਹਦਾ ਨਾਮ ਜਪਦੇ ਹੋ ਨਾ, ਜਦੋਂ ਤੁਸੀਂ ਉਹਨੂੰ ਹਰ ਟਾਈਮ ਯਾਦ ਕਰਦੇ ਹੋ, ਆਪਣੀਆਂ ਸੋਚਾਂ ਨੂੰ ਛੱਡੋ, ਉਹਨੂੰ ਜਾਂ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਸਾਰਿਆਂ ਦੇ ਆਸਰੇ ਇੱਧਰ ਉੱਧਰ ਛੱਡ ਦਿਓ, ਉਹ ਸਿਰਫ ਉਸ ਪਰਮਾਤਮਾ ਦਾ ਆਸਰਾ ਤੱਕੋ, ਦਿਨਾਂ ਵਿੱਚ ਹੀ ਇਹ ਪ੍ਰੋਬਲਮ ਤੁਹਾਡੀ ਠੀਕ ਹੋ ਸਕਦੀ ਆ। ਕਿਉਂਕਿ ਇਹਨੂੰ ਸਮਝਣਾ ਔਖਾ ਆ, ਕਰਨਾ ਔਖਾ ਆ, ਪਰ ਜੇ ਤੁਸੀਂ ਨਹੀਂ ਕਰ ਸਕਦੇ, ਸਿਰਫ 2 ਮਿੰਟ ਤੋਂ ਸਟਾਰਟ ਕਰੋ। ਦਿਨ ਵਿੱਚ 2-2 ਮਿੰਟ ਦਿਓ। ਮਤਲਬ ਜਦੋਂ ਵੀ ਤੁਸੀਂ ਕੋਈ ਰੋਟੀ ਖਾਂਦੇ ਹੋ ਜਾਂ ਕੋਈ ਕੰਮ ਕਰਦੇ ਹੋ, ਉਸ ਨੂੰ ਕਰਨ ਤੋਂ ਪਹਿਲਾਂ 2 ਮਿੰਟ ਸਿਰਫ ਵਾਹਿਗੁਰੂ ਸਿਮਰਨ ਕਰੋ। ਸਟਾਰਟਿੰਗ ਤੋਂ ਤੁਸੀਂ 2 ਮਿੰਟ ਤੋਂ ਸ਼ੁਰੂ ਕਰ ਸਕਦੇ ਹੋ। ਦਿਨ ਵਿੱਚ ਤੁਸੀਂ 10 ਮਿੰਟ ਦਿਓ, 2-2 ਮਿੰਟ ਕਰਕੇ, ਪਰ ਹੌਲੀ ਹੌਲੀ ਇਸ ਦਾ ਸਮਾਂ ਵਧਾਉਂਦੇ ਜਾਓ। ਜਦੋਂ ਵੀ ਯਾਦ ਆਵੇ ਉਦੋਂ ਸਿਮਰਨ ਕਰੋ। ਇਹਦੇ ਨਾਲ ਜਿਹੜਾ ਵਾ ਤੁਹਾਨੂੰ ਬਹੁਤ ਜਲਦੀ, ਬਹੁਤ ਜਲਦੀ ਤੁਹਾਡੀ ਇਹ ਪ੍ਰੋਬਲਮ ਠੀਕ ਹੋ ਜਾਊਗੀ ਤੇ ਤੁਸੀਂ ਪਹਿਲਾਂ ਨਾਲੋਂ ਵੀ ਬਿਹਤਰ ਇਨਸਾਨ ਬਣ ਸਕਦੇ ਹੋ। ਸ਼ੁਕਰਾਨਾ, ਗ੍ਰੈਟੀਟਿਊਡ। ਜਦੋਂ ਵੀ ਮਤਲਬ ਕਿ ਆਪਾਂ OVERTHINKING ਕਰਦੇ ਆ ਨਾ, ਤਾਂ ਸਾਡੇ ਦਿਮਾਗ ਵਿੱਚ ਨੈਗੇਟਿਵ ਥਾਟ ਬਹੁਤ ਜ਼ਿਆਦਾ ਚੱਲਦੇ ਆ। ਆਪਾਂ ਇੰਨੇ ਜ਼ਿਆਦਾ OVERTHINKING ਕਰ ਕਰਕੇ ਆਪਣੇ ਦਿਮਾਗ ਨੂੰ ਇਦਾਂ ਦੀਆਂ ਕਲਪਨਾਵਾਂ ਕਰਵਾ ਕਰਵਾ ਕੇ ਮਤਲਬ ਕਿ ਇੰਨੇ ਨੈਗੇਟਿਵ ਹੋ ਜਾਂਦੇ ਆ ਕਿ ਸਾਨੂੰ ਭੁੱਲ ਹੀ ਜਾਂਦੇ ਆ ਕਿ ਸਾਨੂੰ ਪਰਮਾਤਮਾ ਨੇ ਕਿੰਨੀਆਂ ਸੋਹਣੀਆਂ ਸੋਹਣੀਆਂ ਦਾਤਾਂ ਦਿੱਤੀਆਂ ਨੇ, ਸਾਨੂੰ ਹੱਥ ਦਿੱਤੇ ਨੇ, ਹਨਾ, ਸਾਨੂੰ ਪੈਰ ਦਿੱਤੇ ਨੇ, ਅਸੀਂ ਤੁਰ ਸਕਦੇ ਹਾਂ, ਸਾਨੂੰ ਸਵਾਸ ਦਿੱਤੇ ਨੇ। ਆਪਣੇ ਸਵਾਸਾਂ ਨੂੰ ਸੁਣੋ, ਆਪਣੇ ਸਾਹਾਂ ਦੀ ਆਵਾਜ਼ ਨੂੰ ਸੁਣੋ, ਆਪਣੀ ਧੜਕਣ ਨੂੰ ਸੁਣੋ ਤੇ ਪਰਮਾਤਮਾ ਦਾ ਧੰਨਵਾਦ ਕਰੋ। ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧੰਨਵਾਦ ਕਰਨਾ ਸ਼ੁਰੂ ਕਰ ਦਿਓ। ਜਿੱਦਣ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਇਹ ਵੀ ਉੱਪਰਲੇ ਪੁਆਇੰਟ ਨਾਲ ਰਿਲੇਟਡ ਆ, ਮਾਈਂਡਫੁਲਨੈਸ ਨਾਲ, ਕਿ ਪ੍ਰਮਾਤਮਾ ਦਾ ਨਾਮ ਜਪੋ। ਜਦੋਂ ਤੁਸੀਂ ਨਾਮ ਜਪਦੇ ਜਪਦੇ ਉਸ ਦਾ ਸ਼ੁਕਰਾਨਾ, ਤੁਹਾਨੂੰ ਮਤਲਬ ਤੁਸੀਂ ਪੂਰੇ ਨੈਗੇਟਿਵ ਹੋ ਇਸ ਟਾਈਮ, ਮੰਨ ਲਓ ਕਿ ਤੁਸੀਂ ਸੋਚ ਰਹੇ ਹੋ ਕਿ ਮੇਰੇ ਕੋਲ ਤਾਂ ਸ਼ੁਕਰਾਨਾ ਕਰਨ ਵਾਸਤੇ ਕੁਝ ਹੈ ਹੀ ਨਹੀਂ, ਪਰ ਫਿਰ ਵੀ ਕਰੋ। ਜਿੱਦਣ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਰੋਜ਼ ਸ਼ੁਕਰਾਨਾ ਕਰੋ ਪਰਮਾਤਮਾ ਦਾ, ਰੋਟੀ ਖਾਣ ਲੱਗਿਆਂ ਕਰੋ, ਜੋ ਛੋਟੀਆਂ ਛੋਟੀਆਂ ਚੀਜ਼ਾਂ ਵਾਸਤੇ ਹਰੇਕ ਟਾਈਮ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੋ।
ਸ਼ੁਕਰਾਨਾ ਕਰਨ ਨਾਲ OVERTHINKING ਘਟਦੀ ਆ, ਦਿਮਾਗ ਰਿਲੈਕਸ ਹੁੰਦਾ ਆ। Breathing technique. Breathing technique ਵਿੱਚ ਤੁਸੀਂ ਆਪਣੇ ਸਾਹਾਂ ਤੇ ਕੰਮ ਕਰਨਾ ਹੁੰਦਾ ਆ ਕਿ ਸਵਾਸ ਅੰਦਰ ਖਿੱਚਣੇ, ਬਾਹਰ ਕੱਢਣੇ। ਇਹਦੇ ਨਾਲ OVERTHINKING ਜਿਹੜੀ ਆ, ਜਦੋਂ ਅਸੀਂ ਬਹੁਤ ਜ਼ਿਆਦਾ ਸੋਚ ਰਹੇ ਹੁੰਦੇ ਆ ਨਾ, ਸਭ ਤੋਂ ਵੱਧ OVERTHINKING ਦਾ ਅਸਰ ਸਾਡੀ ਨੀਂਦ ਤੇ ਹੁੰਦਾ ਆ। ਸਾਨੂੰ ਨੀਂਦ ਨਹੀਂ ਆਉਂਦੀ ਜਦੋਂ ਅਸੀਂ ਜ਼ਿਆਦਾ ਸੋਚਦੇ ਆ। ਤਾਂ ਜਦੋਂ ਅਸੀਂ ਬਰੀਥਿੰਗ ਕਰਦੇ ਆ ਨਾ, ਤੇ ਖਾਸ ਕਰਕੇ ਜਦੋਂ ਰਾਤ ਨੂੰ ਨੀਂਦ ਨਾ ਆਵੇ ਤਾਂ ਤੁਸੀਂ ਬਰੀਥਿੰਗ ਕਰਨੀ ਸ਼ੁਰੂ ਕਰ ਦਿਓ, ਆਪਣੇ ਆਪ ਹੀ ਹੌਲੀ ਹੌਲੀ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਬਰੀਥਿੰਗ ਵਿੱਚ ਤੁਸੀਂ YouTube ਤੋਂ ਬਾਕਸ ਬਰੀਥਿੰਗ ਸਰਚ ਕਰ ਸਕਦੇ ਹੋ, ਕਿੱਦਾਂ ਆਪਾਂ ਸਾਹ ਲੈਣੇ, ਕਿੱਦਾਂ ਕੱਢਣੇ। ਵਾਹਿਗੁਰੂ ਸਿਮਰਨ ਦੇ ਨਾਲ ਨਾਲ ਵੀ ਬਰੀਥਿੰਗ ਹੁੰਦੀ ਆ, ਉਹ ਵੀ ਆਪਾਂ ਸਰਚ ਕਰਕੇ ਦੇਖ ਸਕਦੇ ਹਾਂ। ਜਦੋਂ ਤੁਸੀਂ ਇਦਾਂ ਕਰਨਾ ਸ਼ੁਰੂ ਕਰ ਦੋਗੇ ਨਾ, ਬਰੀਥਿੰਗ ਦੇ ਨਾਲ ਜਿਹੜੀ ਆ ਆਪਣਾ ਦਿਮਾਗ ਰਿਲੈਕਸ ਹੁੰਦਾ ਹੈ। ਜਦੋਂ ਦਿਮਾਗ ਰਿਲੈਕਸ ਹੁੰਦਾ ਆ, ਸ਼ਾਂਤ ਹੁੰਦਾ ਆ, ਤਾਂ ਆਪਾਂ OVERTHINK ਆਪਣੇ ਆਪ ਕਰਨਾ ਘੱਟ ਜਾਂਦੇ ਆ। ਬਰੀਥਿੰਗ ਤੋਂ ਇਲਾਵਾ ਇੱਕ ਗਰਾਊਂਡਿੰਗ ਟੈਕਨੀਕ ਹੁੰਦੀ ਆ, ਜਿਹਦੇ ਵਿੱਚ ਅਸੀਂ ਜਿਹੜਾ ਆਪਣਾ ਧਿਆਨ ਉਹ ਹਟਾ ਕੇ, OVERTHINKING ਤੋਂ ਹਟਾ ਕੇ, ਨੈਗੇਟਿਵ ਥਾਟਾਂ ਤੋਂ ਹਟਾ ਕੇ ਜਿਹੜਾ ਆਪਣੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ। ਉਹਦੇ ਵਿੱਚ ਤੁਸੀਂ ਕੀ ਕਰਨਾ ਕਿ ਜਿੱਥੇ ਵੀ ਬੈਠੇ ਹੋ ਉੱਥੇ ਤਿੰਨ ਚਾਰ ਆਵਾਜ਼ਾਂ ਸੁਣਨ ਦੀ ਕੋਸ਼ਿਸ਼ ਕਰੋ। ਆਲੇ ਦੁਆਲੇ ਬਿਲਕੁਲ ਸ਼ਾਂਤੀ ਦੇ ਨਾਲ ਘੱਟੋ ਘੱਟ ਤਿੰਨ ਜਾਂ ਚਾਰ ਆਵਾਜ਼ਾਂ ਸੁਣੋ। ਤੁਹਾਨੂੰ ਤਿੰਨ ਚਾਰ ਆਵਾਜ਼ਾਂ ਸੁਣਾਈ ਦੇਣੀਆਂ ਚਾਹੀਦੀਆਂ ਆ ਤੁਹਾਨੂੰ। ਤੇ ਇਸ ਤੋਂ ਇਲਾਵਾ ਤੁਸੀਂ ਜੋ ਵੀ ਸਵੇਰੇ ਖਾਣਾ ਖਾਧਾ, ਆਪਣੇ ਮਨ ਵਿੱਚ ਉਹਦਾ ਧਿਆਨ ਧਰ ਕੇ ਉਹਦਾ ਟੇਸਟ ਆਪਣੇ ਮੂੰਹ ਵਿੱਚ ਲੈ ਕੇ ਆਓ ਕਿ ਉਹਦਾ ਟੇਸਟ ਕਿਵੇਂ ਦਾ ਸੀ। ਇਹ ਗਰਾਊਂਡਿੰਗ ਟੈਕਨੀਕ ਹੁੰਦੀ ਆ। ਇਹਦੇ ਬਾਰੇ ਵੀ ਤੁਸੀਂ ਜੇਕਰ ਪੂਰੀ ਜਾਣਕਾਰੀ ਚਾਹੀਦੀ ਆ, ਤੁਸੀਂ YouTube ਤੋਂ ਸਰਚ ਕਰ ਸਕਦੇ ਹੋ ਕਿ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਆ। ਜਦੋਂ ਅਸੀਂ ਬਹੁਤ ਜ਼ਿਆਦਾ ਦਿਨ ਵਿੱਚ ਜਦੋਂ OVERTHINK ਕਰ ਰਹੇ ਹੁੰਦੇ ਆ ਨਾ, ਤੇ ਉਦੋਂ ਰੂਮ ਵਿੱਚ ਖਾਸ ਕਰਕੇ ਉਦੋਂ ਇਹ ਟੈਕਨੀਕ ਜਿਹੜੀ ਆ ਉਹ ਬਹੁਤ ਹੀ ਹੈਲਪ ਕਰਦੀ ਆ। ਇਹਦੇ ਵਿੱਚ ਤੁਸੀਂ ਆਪਣੇ ਰੂਮ ਵਿੱਚ ਤਿੰਨ ਚਾਰ ਕਲਰ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਹੋ, ਟੱਚ ਫੀਲ ਕਰ ਸਕਦੇ ਹੋ, ਦੋ ਤਿੰਨ ਚੀਜ਼ਾਂ ਇਦਾਂ ਦੀਆਂ ਟੱਚ ਕਰ ਸਕਦੇ ਹੋ, ਜਿਹਦੇ ਨਾਲ ਜਿੱਦਾਂ ਆਪਣੇ ਬੈੱਡ ਤੇ ਬੈਠੇ ਹੋ ਤਾਂ ਬੈੱਡ ਨੂੰ ਟੱਚ ਕਰਕੇ ਦੇਖੋ, ਉਹਨੂੰ ਮਹਿਸੂਸ ਕਰੋ ਕਿ ਉਹ ਕਿੰਨਾ ਹਾਰਡ ਆ। ਬੈੱਡ ਸ਼ੀਟ 'ਚ ਟੱਚ ਕਰੋ, ਹਨਾ, ਆਪਣੇ ਵਾਲ ਨੂੰ, ਉਹਦਾ ਵਾਲ ਚੈੱਕ ਕਰੋ, ਵਾਲ ਦੇ ਉੱਪਰ ਹੱਥ ਰੱਖ ਕੇ ਉਹਨੂੰ ਟੱਚ ਕਰੋ, ਕਿੱਦਾਂ ਦਾ ਮਹਿਸੂਸ ਹੋ ਰਿਹਾ, ਉਹਦਾ ਟੈਕਸਚਰ ਟੱਚ ਜਿਹੜਾ ਉਹ ਕਿੱਦਾਂ ਦਾ ਆ। ਇਹਨੂੰ ਗਰਾਊਂਡਿੰਗ ਟੈਕਨੀਕ ਬੋਲਦੇ ਆ। ਇਹਦੇ ਵਿੱਚ ਤੁਸੀਂ ਇਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਦੱਸਿਆ ਕਿ YouTube ਤੋਂ ਲੈ ਸਕਦੇ ਹੋ। ਇਹਦੇ ਨਾਲ ਬਹੁਤ ਹੈਲਪ ਹੁੰਦੀ ਆ ਬਹੁਤ। ਫਿਰ ਸਾਡਾ ਜਿਹੜਾ ਦਿਮਾਗ ਆ ਨਾ, ਜੋ ਨੈਗੇਟਿਵ ਥਾਟ ਦੀ ਕਲਪਨਾਵਾਂ ਕਰ ਰਿਹਾ ਹੁੰਦਾ ਆ, ਪੂਰੀ ਮੂਵੀ ਬਣਾ ਰਿਹਾ ਹੁੰਦਾ ਕਿ ਹੁਣ ਬਸ ਐਂਡ we ਇਹਦਾ ਜਿਹੜਾ ਬਹੁਤ ਖਤਰਨਾਕ ਹੋਣਾ ਆ, ਹਨਾ, ਉਹ ਘਟ ਜਾਂਦੀ ਆ।
ਡਾਇਰੀ ਲਿਖੋ। ਮੇਰਾ ਸਭ ਤੋਂ ਫੇਵਰੇਟ ਕੰਮ ਜਿਹੜਾ OVERTHINKING ਜਿਸ ਨਾਲ ਮੇਰੀ ਖਾਸ ਕਰਕੇ ਸਭ ਤੋਂ ਬੈਸਟ ਪੁਆਇੰਟ ਮੇਰਾ ਜਿਹੜਾ ਸੀ, ਉਹ ਡਾਇਰੀ ਲਿਖਣਾ ਸੀ, ਜਿਹਦੇ ਨਾਲ ਮੇਰੀ OVERTHINKING ਘੱਟ ਹੋਈ। ਇਹਨਾਂ ਚੀਜ਼ਾਂ ਨੂੰ, ਬਾਕੀਆਂ ਚੀਜ਼ਾਂ ਸਾਰੀਆਂ ਨੂੰ ਮੈਂ ਫੋਲੋ ਕਰਦੀ, ਪਰ ਡਾਇਰੀ ਲਿਖਣਾ, ਪਹਿਲਾਂ ਵੀ ਵੈਸੇ ਮੈਂ ਕੁਛ ਨਾ ਕੁਛ ਲਿਖਦੀ ਸੀ, ਪਰ ਉਸ ਟਾਈਮ ਜਦੋਂ OVERTHINKING ਜ਼ਿਆਦਾ ਹੁੰਦੀ ਸੀ, ਉਦੋਂ ਮੈਂ ਡਾਇਰੀ ਲਿਖਣੀ ਸ਼ੁਰੂ ਕੀਤੀ। ਮੈਂ ਡਾਇਰੀ ਨਹੀਂ, ਮਤਲਬ ਕਾਪੀ 'ਤੇ ਹੀ ਲਿਖਦੀ ਸੀ, ਪਰ ਜੋ ਵੀ ਲਿਖਣਾ, ਗ੍ਰੈਟੀਟਿਊਡ ਲਿਖਣਾ, ਸ਼ੁਕਰਾਨੇ ਲਿਖਣੇ, ਪਰ ਜੋ ਵੀ ਸਾਰੇ ਦਿਨ ਵਿੱਚ ਹੋਇਆ ਉਹ ਲਿਖਣਾ। ਕਿਸੇ ਇੱਕ ਟੌਪਿਕ ਨੂੰ ਤੁਸੀਂ ਲਿਖਣ ਬੈਠ ਜਾਓਗੇ ਨਾ, ਤੇ ਉਹਦੇ ਉੱਤੇ ਤੁਸੀਂ 3-4 ਪੇਜ ਆਰਾਮ ਨਾਲ ਲਿਖ ਦੋਗੇ। ਇਹਦੇ ਨਾਲ ਤੁਹਾਨੂੰ ਜਿਹੜਾ ਬਹੁਤ ਵਧੀਆ ਫੀਲ ਹੁੰਦਾ। ਡਾਇਰੀ ਵਿੱਚ ਤੁਸੀਂ ਉਹ ਹਰੇਕ ਗੱਲ ਲਿਖ ਸਕਦੇ ਹੋ ਜੋ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਬੇਸ਼ੱਕ ਬਾਅਦ ਵਿੱਚ ਤੁਸੀਂ ਉਹ ਪੇਜ ਫਾੜ ਕੇ ਡਸਟਬਿਨ 'ਚ ਪਾ ਦਿਓ ਜਾਂ ਉਸਨੂੰ ਰਿਮੂਵ ਕਰ ਦਿਓ ਕਿਸੇ ਵੀ ਤਰੀਕੇ ਨਾਲ, ਪਰ ਇਹਦੇ ਨਾਲ ਤੁਹਾਨੂੰ ਜਿਹੜੀ OVERTHINKING ਤੁਹਾਡੀ ਘੱਟ ਹੁੰਦੀ ਹੈ। ਡਾਇਰੀ ਲਿਖਿਆ ਕਰੋ ਡੇਲੀ, ਕੁਛ ਨਾ ਕੁਛ, ਇੱਕ ਪੇਜ ਲਿਖੋ, ਦੋ ਪੇਜ ਲਿਖੋ, ਪਰ ਇਹ ਲਿਖਣ ਦੇ ਨਾਲ ਜਿਹੜੀ ਲਿਖਣ ਵਾਲੀ ਆਦਤ ਆ ਨਾ, ਉਹ ਸਾਡੇ ਦਿਮਾਗ ਵਿੱਚ ਨੂੰ ਬਹੁਤ ਕੰਟਰੋਲ ਕਰਦੀ ਆ। ਬਹੁਤ ਵਧੀਆ ਤਰੀਕੇ ਨਾਲ ਆਪਾਂ OVERTHINKING ਨੂੰ ਘੱਟ ਕਰ ਸਕਦੇ ਹਾਂ ਡਾਇਰੀ ਲਿਖ ਕੇ। ਐਕਸਰਸਾਈਜ਼, ਕਸਰਤ ਕਰਨਾ। ਜਦੋਂ ਅਸੀਂ ਕਸਰਤ ਕਰਦੇ ਹਾਂ ਤਾਂ ਸਾਡੀ ਬੋਡੀ ਕੋਰਟੀਸੋਲ ਰਿਲੀਜ਼ ਕਰਦੀ ਆ ਤੇ ਸਾਨੂੰ ਬਹੁਤ ਵਧੀਆ ਫੀਲ ਹੁੰਦਾ, ਪੋਜ਼ਿਟਿਵ ਵਾਈਬ ਆਉਂਦੀ ਆ। ਤੇ OVERTHINKING ਨੂੰ ਘੱਟ ਕਰਨਾ ਜਾਂ ਡਿਪਰੈਸ਼ਨ, ਐਂਜ਼ਾਈਟੀ ਵਰਗੀ ਪ੍ਰੋਬਲਮ ਵਿੱਚ ਜੇ ਤੁਸੀਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਕਸਰਤ ਕਰੋ, ਬੋਡੀ ਆਪਣੀ ਨੂੰ ਵਾਕ ਕਰੋ, ਵਾਕ ਤੇ ਚਲੇ ਜਾਓ, ਤੇਜ਼ ਦੌੜੋ, ਰਨ, ਹਨਾ, ਕੁਛ ਵੀ ਕਰੋ, ਮਤਲਬ ਬੋਡੀ ਦਾ ਵਰਕਆਊਟ ਵਧੀਆ ਤਰੀਕੇ ਨਾਲ ਕਰੋ। ਕਸਰਤ ਕਰਨ ਦੇ ਨਾਲ ਜਿਹੜੀ ਆ ਐਂਜ਼ਾਈਟੀ, ਡਿਪਰੈਸ਼ਨ ਘੱਟ ਹੁੰਦਾ ਆ ਤੇ OVERTHINKING ਘਟਦੀ ਆ। ਜਦੋਂ ਅਸੀਂ ਐਕਸਰਸਾਈਜ਼ ਕਰਦੇ ਹਾਂ ਤਾਂ ਸਾਨੂੰ ਨੀਂਦ ਵੀ ਬਹੁਤ ਵਧੀਆ ਆਉਂਦੀ। ਲਾਸਟ ਪੁਆਇੰਟ, ਪਲਾਨ ਬਣਾਓ। ਆਪਣੇ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਆਪਣੇ ਪਲਾਨਾਂ ਤੋਂ ਕਰੋ। ਉਹਨੂੰ ਆਪਣੀ ਡਾਇਰੀ ਉੱਪਰ ਲਿਖ ਲਿਆ ਕਰੋ ਜੋ ਵੀ ਤੁਸੀਂ ਪਲਾਨ ਬਣਾਏ ਹੁੰਦੇ ਨਾ। ਇੱਕ ਦਿਨ ਪਹਿਲਾਂ ਹੀ ਬਣਾ ਕੇ ਰੱਖਿਆ ਕਰੋ ਆਪਣਾ ਪਲਾਨ, ਕਿ ਜਾਂ ਪੂਰੇ ਹਫਤੇ ਦਾ ਬਣਾ ਲਓ ਜਾਂ ਇੱਕ ਦਿਨ ਹਰ ਰੋਜ਼ ਬਣਾ ਲਓ ਕਿ ਅਗਲੇ ਦਿਨ ਮੈਂ ਕੀ ਕਰਨਾ। ਸਵੇਰੇ ਉੱਠ ਕੇ ਇੱਕ ਵਾਰੀ ਉਸਨੂੰ ਰੀਡ ਕਰ ਲਿਆ ਕਰੋ। ਘੱਟੋ ਘੱਟ ਵੀ 3-4 ਕੰਮ ਆਪਣੇ ਆਪ ਨੂੰ ਜ਼ਰੂਰ ਅਜਿਹੇ ਦਿਓ ਜਿਹਦੇ ਨਾਲ ਤੁਹਾਨੂੰ ਵਧੀਆ ਵੀ ਫੀਲ ਹੋਵੇ, ਤੁਸੀਂ ਕਰ ਵੀ ਲਓ ਤੇ ਜਿੰਨਾ ਤੁਸੀਂ ਬਿਜ਼ੀ ਵੀ ਰਹੋ। ਜਦੋਂ ਤੁਸੀਂ ਇਹਨਾਂ ਚੀਜ਼ਾਂ ਤੇ ਕੰਮ ਕਰੋਗੇ ਨਾ, ਤੇ ਤੁਸੀਂ ਆਪਣੇ ਆਪ ਹੀ ਓਵਰਥਿੰਕ ਕਰਨਾ ਘੱਟ ਹੋ ਜਾਣਾ ਹੈ। ਤੇ ਇਹ ਜ਼ਰੂਰ ਫੋਲੋ ਕਰਿਓ, ਪਲਾਨ ਬਣਾ ਕੇ ਵੇਖਿਓ। ਜਿੰਨਾ ਵੀ ਬਿਜ਼ੀ ਰਹੋਗੇ ਕੰਮ ਵਿੱਚ ਆਪਣੇ, ਜੋ ਵੀ ਤੁਹਾਡਾ ਇੰਟਰਸਟ ਆ, ਜ਼ਰੂਰੀ ਨਹੀਂ ਕਿ ਕੰਮ ਉਹੀ ਕਰਨਾ ਜਿਹਦੇ ਵਿੱਚ ਤੁਹਾਡਾ ਇੰਟਰਸਟ ਨਹੀਂ ਆ। ਜਿਹਦੇ ਵਿੱਚ ਤੁਹਾਨੂੰ ਲੱਗਦਾ ਆ, ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਆ, ਉਹ ਪਲਾਨ ਬਣਾਓ, ਉੱਦਾਂ ਦੇ ਕੰਮ ਕਰੋ ਜਿਹਦੇ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਮਿਲੇ। ਸਟਾਰਟਿੰਗ ਵਿੱਚ ਆਪਣੇ ਆਪ ਨੂੰ ਛੋਟੇ-ਛੋਟੇ ਟਾਸਕ, ਸੌਖੇ-ਸੌਖੇ ਟਾਸਕ ਦਿਓ ਤੇ ਉਹਨਾਂ ਨੂੰ ਡੇਲੀ ਪੂਰੇ ਕਰੋ। ਇਹਦੇ ਨਾਲ ਤੁਹਾਡੀ OVERTHINKING ਘਟਦੀ ਆ। ਇਹ ਮੇਰਾ ਪਰਸਨਲ ਐਕਸਪੀਰੀਅੰਸ ਆ। ਮੈਂ ਜਿੰਨਾ ਜ਼ਿਆਦਾ ਆਪਣੇ ਆਪ ਨੂੰ ਬਿਜ਼ੀ ਰੱਖਦੀ ਆ, ਮੈਂ ਓਨੀ ਜ਼ਿਆਦਾ ਸਟਰੋਂਗ ਹੁੰਦੀ ਆ, ਮੈਂਟਲੀ ਸਟਰੋਂਗ ਹੁੰਦੀ ਆ।
ਵੀਡੀਓ ਦੇ ਲਾਸਟ ਵਿੱਚ, ਐਂਡ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ ਜਿਹੜੀ ਮੈਂ ਨਹੀਂ ਦੱਸੀ, ਉਹ ਬਹੁਤ ਜ਼ਰੂਰੀ ਆ। ਉਹ ਇਹ ਆ ਕਿ OVERTHINKING ਘੱਟ ਕਰਨੀ ਆ ਤਾਂ ਆਪਣੇ ਫੋਨ ਨੂੰ ਆਪਣੇ ਆਪ ਤੋਂ ਦੂਰ ਰੱਖੋ, ਫੋਨ ਬਹੁਤ ਘੱਟ ਯੂਜ਼ ਕਰੋ। ਆਪਣਾ ਜਿਹੜਾ ਨੌਲੇਜ ਇਹਦੇ ਬਾਰੇ ਲੈਣੀ, OVERTHINKING ਘੱਟ ਕਰਨੀ, ਡਿਪਰੈਸ਼ਨ, ਐਂਜ਼ਾਈਟੀ, ਇਹਨੂੰ ਘੱਟ ਕਰ ਦਿਓ, ਸਟਾਰਟਿੰਗ ਤੋਂ ਘੱਟ ਕਰੋ। ਦਿਨ ਵਿੱਚ ਇੱਕ ਦੋ ਵੀਡੀਓ ਵੇਖੋ, ਚੰਗੀਆਂ ਵੀਡੀਓ ਦੇਖੋ ਇਸ ਚੀਜ਼ ਤੇ ਜਿਹੜੀਆਂ ਤੁਹਾਨੂੰ ਹੈਲਪ ਕਰਨ, ਪਰ ਸਾਰਾ ਦਿਨ ਇਹਦੇ ਵਿੱਚ ਬਾਰ-ਬਾਰ ਵੀਡੀਓ ਆਪਣੀ, ਹਨਾ, ਪ੍ਰੋਬਲਮਸ ਦੀਆਂ ਵੀਡੀਓ ਨਾ ਦੇਖੋ, ਆਪਣੇ ਆਪ ਤੇ ਖੁਦ ਕੰਮ ਕਰੋ। ਤੇ ਜਿਹੜਾ ਵਾ ਤੁਸੀਂ ਜਿੱਦਾਂ ਮੈਂ ਕਿਹਾ ਸੀ ਨਾ ਕਿ ਵੀਡੀਓ ਦੇ ਲਾਸਟ ਪੁਆਇੰਟ ਵਿੱਚ ਮੈਂ ਦੱਸਿਆ ਸੀ ਕਿ ਆਪਣੇ ਆਪ ਨੂੰ ਛੋਟੇ ਨਿੱਕੇ ਨਿੱਕੇ ਟਾਸਕ ਦਿਓ, ਪਰ ਜਿਹਦੇ ਨਾਲ ਤੁਹਾਡੇ ਮਨ ਨੂੰ ਜੋ ਤੁਹਾਨੂੰ ਚੰਗਾ ਲੱਗੇ। ਪਰ ਜਿਹੜਾ ਸਾਡਾ ਮਨ ਆ, ਇਹ ਵੀ ਧਿਆਨ ਵਿੱਚ ਰੱਖਿਓ ਕਿ ਮਨ ਹਮੇਸ਼ਾ ਜਦੋਂ ਆਪਾਂ ਨੈਗੇਟਿਵ ਹੁੰਦੇ ਆ ਨਾ, ਜਦੋਂ ਨੈਗੇਟਿਵ ਥਾਟ ਆਉਂਦੇ ਆ, ਉਦੋਂ ਮਨ ਹਮੇਸ਼ਾ ਨਹੀਂ ਰੈਡੀ ਹੁੰਦਾ, ਹਨਾ, ਕੁਛ ਵਧੀਆ ਕਰਨ ਵਾਸਤੇ, ਪਰ ਉਹਨੂੰ ਰੈਡੀ ਕਰੋ, ਠੀਕ ਆ। ਆਪਣੇ ਮਨ ਨੂੰ ਮੋੜ ਕੇ ਲਿਆਓ ਉੱਧਰੋਂ, ਨੈਗੇਟਿਵ ਥਾਟਾਂ ਤੋਂ ਮੋੜ ਕੇ ਚੰਗੀਆਂ ਚੀਜ਼ਾਂ ਵੱਲ ਲੈ ਕੇ ਆਓ। ਇਹਦੇ ਨਾਲ ਤੁਹਾਨੂੰ ਫਰਕ ਪਏਗਾ। ਜਿਹੜਾ ਮੈਂ ਪਰਮਾਤਮਾ ਦਾ ਸਿਮਰਨ ਨਾਮ ਦੱਸਿਆ, ਸਭ ਤੋਂ ਮੇਨ ਡਿਪਰੈਸ਼ਨ ਵਿੱਚ ਸਭ ਤੋਂ ਜ਼ਿਆਦਾ OVERTHINKING ਘੱਟ ਕਰਨ ਵਾਸਤੇ ਸਭ ਤੋਂ ਜ਼ਿਆਦਾ ਰੋਲ ਉਸ ਦਾ ਹੋਣਾ ਆ। ਜਦੋਂ ਤੁਸੀਂ ਪਰਮਾਤਮਾ ਦਾ ਨਾਮ ਜਪੋਗੇ ਨਾ, ਸਵਾਸ ਸਵਾਸ ਸਿਮਰਨ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਦਿਨ ਵਿੱਚ ਜਦੋਂ ਭੁੱਲ ਜਾਂਦੇ ਹਾਂ ਆਪਾਂ ਪਰਮਾਤਮਾ ਨੂੰ, ਹਨਾ, ਆਪਾਂ ਸੋਚਦੇ ਰਹਿੰਦੇ ਹਾਂ, ਸੋਚ ਛੱਡੋ, ਉਸ ਦਾ ਨਾਮ ਸਿਮਰਨਾ ਸ਼ੁਰੂ ਕਰ ਦਿਓ। ਜਦੋਂ ਵੀ ਕਰੋਗੇ, ਜਦੋਂ ਵੀ ਯਾਦ ਆਉਂਦਾ, ਉਦੋਂ ਹੀ ਪਾਠ ਕਰਨਾ ਸ਼ੁਰੂ ਕਰ ਦਿਓ, ਉਦੋਂ ਹੀ ਵਾਹਿਗੁਰੂ ਵਾਹਿਗੁਰੂ ਮੰਤਰ ਜਪਣਾ ਸ਼ੁਰੂ ਕਰ ਦਿਓ। ਇਹਦੇ ਨਾਲ ਤੁਹਾਨੂੰ ਬਹੁਤ ਜਲਦੀ ਤੁਹਾਡੀ ਪ੍ਰੋਬਲਮ ਠੀਕ ਹੋਵੇਗੀ, OVERTHINKING ਘੱਟ ਹੋਵੇਗੀ ਤੇ ਬਾਕੀ ਜਿਹੜੇ ਪੁਆਇੰਟ ਆ ਉਹਨਾਂ ਨੂੰ ਤੁਸੀਂ ਫੇਰ ਹੀ ਫੋਲੋ ਕਰ ਸਕਦੇ ਹੋ। ਫਿਰ ਤੁਸੀਂ ਤੁਹਾਡੇ ਮਨ ਨੂੰ, ਜਦੋਂ ਆਪਾਂ ਸਰੀਰ ਨੂੰ ਜਿੱਦਾਂ ਆਪਾਂ ਖੁਰਾਕ ਦਿੰਦੇ ਹਾਂ ਨਾ, ਤੁਹਾਡੇ ਮਨ ਨੂੰ ਖੁਰਾਕ ਮਿਲਣੀ ਸ਼ੁਰੂ ਹੋ ਜਾਏਗੀ। ਫਿਰ ਤੁਸੀਂ ਆਪਣੇ ਸਾਰੀਆਂ ਹੈਬਿਟਸ ਜਿਹੜੀਆਂ ਵਾ ਉਹਨਾਂ ਨੂੰ ਕਰਨਾ ਸ਼ੁਰੂ ਕਰ ਸਕਦੇ ਹੋ। ਸਵੇਰੇ ਉੱਠ ਕੇ ਕਦੇ ਵੀ ਆਪਣਾ ਫੋਨ ਜਿਹੜਾ ਵਾ ਉਹ ਨਾ ਚੈੱਕ ਕਰੋ, ਸਵੇਰੇ ਉੱਠ ਕੇ ਪ੍ਰਮਾਤਮਾ ਦਾ ਨਾਮ ਲਿਆ ਕਰੋ। ਤੇ ਲਾਸਟ ਵਿੱਚ ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।